ਬੱਤੀ ਨੰਬਰ ਟੋਕਨ ਨੌਵੇਂ ਨੰਬਰ ਤੇ ਜੀ। ਟੋਕਨ ਨੰਬਰ ਇੱਕ ਸੌ ਪਚਾਨਵੇਂ, ਟੋਕਨ ਨੰਬਰ ਇੱਕ ਸੌ ਪਚਾਨਵੇਂ ਅੱਠਵੇਂ ਨੰਬਰ ਤੇ ਜੀ।
ਸਾਡੀ ਬੱਕਰੀ ਲੈ ਕੇ ਪਹੁੰਚੀ ਆ ਤੇ ਸਪੈਸ਼ਲੀ ਉਹਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਰਿੰਗ ਚ ਆ ਰਹੇ ਨੇ। ਬਹੁਤ ਬਹੁਤ ਧੰਨਵਾਦ।
ਜਿਹੜੇ ਪਸ਼ੂਆਂ ਦੇ ਉੱਤੇ ਉਹਨਾਂ ਦੀ ਵੀ ਇੱਕ ਪਾਰਖੂ ਨਜ਼ਰ ਜਿਹੜੀ ਚੱਲ ਰਹੀ ਹੈ। ਜੱਜਮੈਂਟ ਨੇ ਜਿਹੜੀ ਜੱਜਾਂ ਨੇ ਜੱਜਮੈਂਟ ਕਰਨੀ ਉਹ ਅਲੱਗ ਤੋਂ ਆ, ਤੇ ਉਹ ਵੀ ਇੱਕ ਇਹਨਾਂ ਪਸ਼ੂਆਂ ਨੂੰ ਨਿਹਾਰ ਰਹੇ ਆ। ਸੋ ਜਿਹੜਾ ਇਹ ਪਹਿਲਾ ਮੁਕਾਬਲਾ ਸ਼ੁਰੂ ਹੋ ਰਿਹਾ ਗਾ, ਜਿਹਦੇ ਵਿੱਚ ਦੁੱਧ ਦੰਦ ਬੱਕਰੇ ਬੱਕਰੀਆਂ ਦਾ ਮੁਕਾਬਲਾ ਜਿਹੜਾ ਹੋ ਰਿਹਾ ਗਾ, ਤੇ ਜਿੰਨੇ ਵੀ ਭਰਾ ਇੱਥੇ ਆਏ ਆ ਨਾ, ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਹਿੱਸਾ ਲੈ ਰਹੇ ਆ, ਖਾਸ ਕਰਕੇ ਨੋਟ ਕਰ ਲੈਣ, ਤੁਹਾਡੇ ਜਾਨਵਰ ਸਾਰਿਆਂ ਦੇ ਟੌਪ ਤੇ ਆ। ਤੁਸੀਂ ਘਰੋਂ ਸਾਰੇ ਬੰਦੇ ਜਿੰਨੇ ਵੀ ਆਏ ਆ, ਇਹੀ ਮੰਨ ਕੇ ਆਉਣੇ ਆ ਵੀ ਮੇਰਾ ਜਾਨਵਰ ਚੈਂਪੀਅਨ ਬਣੂਗਾ, ਪਹਿਲਾ ਨੰਬਰ ਜਿੱਤਣਾ। ਤੇ ਦੇਖੋ, ਘੱਟ ਕਿਸੇ ਦਾ ਨਹੀਂ, ਜੋ ਜੱਜ ਸਾਹਿਬਾਂ ਦੀ ਜਿਹੜੇ ਪੈਰਾਮੀਟਰਸ ਹੈਗੇ ਆ ਉਹਦੇ ਮੁਤਾਬਕ ਜਿਹਦਾ ਮਾੜਾ ਮੋਟਾ ਥੋੜਾ ਬਹੁਤਾ ਹੀ ਫਰਕ ਦੇ ਨਾਲ ਫਸਟ ਤੇ ਆਉਣਾ, ਫਸਟ ਸੈਕਿੰਡ ਆਉਣਾ, ਉਸ ਤਰੀਕੇ ਦੇ ਜਿਹੜੇ ਜਾਨਵਰ ਆ। ਪਹਿਲਾ ਰਾਉਂਡ ਜਿਹੜਾ ਜੱਜਮੈਂਟ ਦਾ ਉਹ ਚੱਲ ਰਿਹਾ ਹੈਗਾ। ਕੱਲੀ ਕੱਲੀ ਚੀਜ਼ ਜਿਹੜੀ ਚੈੱਕ ਕੀਤੀ ਜਾਣੀ ਆ। ਪੱਠਾਂ ਦੇ ਵਿੱਚ ਜਿਹੜਾ ਉਹਨਾਂ ਦਾ ਜਿਹੜਾ ਥੱਲਾ ਦੇਖਿਆ ਜਾਂਦਾ, ਉਹਨਾਂ ਦੇ ਥਣ ਤੇ ਚੈੱਕ ਕੀਤੇ ਜਾਂਦੇ ਆ, ਉਹਨਾਂ ਦੀ ਲੈਂਥ, ਪੂਛ, ਉਹਨਾਂ ਦੀ ਤੋਰ, ਉਹਨਾਂ ਦੀ ਤੋਰ ਦੇ ਵੀ ਨੰਬਰ ਲੱਗਦੇ ਆ। ਇਹ ਵੀ ਚੀਜ਼ ਹੁੰਦੀ ਆ। ਕਈ ਜਾਨਵਰ, ਮੈਂ ਜੱਜ ਸਾਹਿਬ ਨਾਲ ਕਈ ਵਾਰੀ ਗੱਲ ਵੀ ਕੀਤੀ ਆ, ਉਹ ਕਹਿੰਦੇ ਬੜੇ ਔਖੇ ਹੋ ਜਾਂਦੇ ਆ ਜਿਹੜੇ ਹੈਗੇ ਆ ਨੰਬਰ ਦੇਣੇ। ਕਈ ਜਾਨਵਰ ਬਹੁਤ ਟੌਪ ਦੇ ਹੁੰਦੇ, ਉਹ ਤੁਰਦੇ ਨਹੀਂ ਸਹੀ, ਕਿਸੇ ਦੀ ਲੱਤ ਵੱਜਦੀ ਹੁੰਦੀ, ਕਿਸੇ ਦੀ ਲੱਤ ਢਿੱਡ, ਕੋਈ ਪੈਰ ਟੇਢਾ।
ਬਹੁਤ ਵਧੀਆ ਕੀਤਾ ਗਿਆ। ਇੱਕ ਸਾਡੇ ਵੀਰ ਨੇ ਕਿਹਾ ਵੀ ਇੱਕ ਉਹਨਾਂ ਕੋਲ ਗੱਡੀ ਖੜੀ ਹੈ ਕੋਟੇ ਦੇ ਉੱਤੇ, ਉਹ ਕਿਸੇ ਨੇ ਜੇ ਬੱਕਰਾ ਬੱਕਰੀ ਤੁਹਾਡੇ ਬੱਚੇ ਖਰੀਦਣੇ ਹੋਣ ਤਾਂ ਤੁਸੀਂ ਖਰੀਦ ਸਕਦੇ ਹੋ। ਅਸੀਂ ਇੱਕ ਵਾਰ ਫੇਰ ਧੰਨਵਾਦ ਕਰਦੇ ਹਾਂ ਐਮਐਲਏ ਆਮ ਆਦਮੀ ਪਾਰਟੀ ਇਸ ਹਲਕੇ ਤੋਂ ਭੈਣ ਸਰਬਜੀਤ ਕੌਰ, ਜੋ ਸਾਡੇ ਦਰਮਿਆਨ ਪਹੁੰਚੇ ਹੈ, ਸਮੇਂ ਤੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਆਏ ਹੈ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਵੀ ਇਹ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ ਵੀ ਇਸ ਤਰ੍ਹਾਂ ਦੇ ਜਿੱਥੇ ਆਪਾਂ ਖੇਤੀ ਦੇ ਨਾਲ ਪਸ਼ੂ ਪਾਲਣ ਦਾ ਕਿੱਤਾ ਕਰ ਰਹੇ ਹਾਂ, ਉੱਥੇ ਆਪਾਂ ਇਹ ਕਿੱਤੇ ਨੂੰ ਵੀ ਅਪਣਾਈਏ।
ਕੇ ਆ ਉਹਨਾਂ ਨੂੰ ਇੱਥੇ ਆਇਆਂ ਨੂੰ ਜੀ ਆਇਆਂ। ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੋ ਇਸ ਕੰਪੀਟੀਸ਼ਨ ਦੇ ਵਿੱਚ ਪਹੁੰਚੇ ਆ ਤੇ ਇਸ ਕੰਪੀਟੀਸ਼ਨ ਦੇ ਵਿੱਚ ਇਸ ਨੂੰ ਸ਼ਾਨ ਨੂੰ ਹੋਰ ਵਧਾਇਆ। ਸੋ ਬਹੁਤ ਸਾਰੇ ਭਰਾ ਨਾ ਫੋਨ ਕਰਦੇ ਆ। ਇੱਕ ਮੇਰੇ ਕੋਲ ਫੋਨ ਆਇਆ ਪਿੰਡ ਖੁੱਡੀਆਂ, ਆਪਣੇ ਜੋ ਖੇਤੀਬਾੜੀ ਮੰਤਰੀ ਦਾ ਪਿੰਡ ਆ ਖੁੱਡੀਆਂ, ਉੱਥੋਂ ਇੱਕ ਵੀਰ ਨੇ ਫੋਨ ਕੀਤਾ, ਕਹਿੰਦਾ ਯਾਰ ਮੇਰਾ ਮੁੰਡਾ
ਧੰਨਵਾਦ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਧੀਰਾ ਸੰਧੂ ਜੀ, ਜਿਨ੍ਹਾਂ ਦਾ ਕਹਿੰਦੇ ਕੈਨੇਡਾ ਦੇ ਵਿੱਚ ਇੰਟਰਨੈਸ਼ਨਲ ਕਬੱਡੀ ਫਰੰਟੋ ਕਲੱਬ ਬਣਾਇਆ ਹੋਇਆ ਹੈ, ਜੋ ਕਿ ਇੰਦਰਜੀਤ ਜੀ ਧੁੱਗਾ ਦੇ ਨਾਲ ਮਿਲ ਕੇ ਇਹ ਕਲੱਬ ਚਲਾਉਂਦੇ ਆ, ਜੋ ਕਿ ਇਸ ਵਾਰ ਕੈਨੇਡਾ ਦੇ ਵਿੱਚ ਜੋ ਕੱਪ ਹੋਣ ਜਾ ਰਿਹਾ ਹੈ, ਉਹ ਸਾਡੇ ਵੀਰਾਂ ਵੱਲੋਂ ਧੀਰਾ ਸੰਧੂ ਜੀ ਮਾਣੂੰਕੇ ਗਿੱਲ ਉਹਨਾਂ ਵੱਲੋਂ ਕਹਿੰਦੇ ਕਰਵਾਇਆ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਕਰਦੀ ਹੈ। ਹਰਪਿੰਦਰ ਜਲਾਲ ਨੇ ਵੀ ਸਾਡੇ ਭਰਾ ਨੇ ਆਉਣਾ ਸੀ, ਪਰ ਕੁਝ ਕਾਰਨਾਂ।
ਆਪਦਾ ਸਿੰਘ ਪਾਉਣਾ ਪਊ। ਉੱਥੇ ਹੁਣ ਪੈਸੇ ਵੀ ਇੰਨੇ ਹੋਣੇ ਨੇ।
ਹਾਂਜੀ, ਗਰਾਊਂਡ ਦੇ ਵਿੱਚ ਵੀ ਚਾਹ ਥੋੜੀ ਜਿਹੀ ਕਰ ਦਿਓ ਜੀ ਆਪਣੇ।
ਇੱਕ ਨੰਬਰ ਟੋਕਨ ਵਾਲਾ ਬਈ ਲੈ ਕੇ ਆਓ ਜੀ, ਜਿਹਦੇ ਕੋਲ ਟੋਕਨ ਨੰਬਰ ਇੱਕ, ਇਹਨੂੰ ਦਸਵੀਂ ਪੋਜੀਸ਼ਨ ਹੈ ਬਾਈ ਦੀ। ਟੋਕਨ ਨੰਬਰ ਚੁਰੰਜਾ, ਨੌਵੀਂ ਪੋਜੀਸ਼ਨ ਹੈ ਜੀ। ਟੋਕਨ ਨੰਬਰ ਇੱਕ ਸੌ ਗਿਆਰਾਂ, ਅੱਠਵੀਂ ਪੋਜੀਸ਼ਨ ਹੈ ਜੀ। ਟੋਕਨ ਨੰਬਰ ਛੱਬੀ, ਟੋਕਨ ਨੰਬਰ ਛੱਬੀ, ਟੋਕਨ ਨੰਬਰ
ਅੱਛਾ ਜੀ, ਠੀਕ ਹੈ ਜੀ। ਜੇ ਹੈਗਾ ਟਾਈਮ ਤਾਂ ਬੈਠੋ।
ਨਹੀਂ, ਹੁਣ ਮੈਂ ਵੀਡੀਓ।
ਠੀਕ ਹੈ ਜੀ, ਠੀਕ ਹੈ, ਓਕੇ ਜੀ।
ਠੀਕ ਹੈ।
ਓਕੇ।
ਮੰਤਰੀ ਸਾਹਿਬ ਨੂੰ ਜੀ ਆਇਆਂ ਜੀ। ਖੇਤੀਬਾੜੀ ਮੰਤਰੀ ਤੇ ਪਸ਼ੂ ਪਾਲਣ ਮੰਤਰੀ ਸ੍ਰੀ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ। ਮੇਜਰ ਸਿੰਘ ਜੀ, ਹੁਣ ਤੁਸੀਂ ਬੋਲਦੇ ਰਹੋ। ਮੇਜਰ ਸਿੰਘ ਜੀ, ਹਾਂਜੀ, ਤੁਸੀਂ ਬੋਲੀ ਚੱਲੋ। ਠੀਕ ਹੈ ਜੀ। ਖੇਤੀਬਾੜੀ ਮੰਤਰੀ ਤੇ ਪਸ਼ੂ ਪਾਲਣ ਮੰਤਰੀ ਜਥੇਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਡੇ ਦਰਮਿਆਨ ਪਹੁੰਚ ਚੁੱਕੇ ਆ। ਪਸ਼ੂ ਪਾਲਣ ਮੰਤਰੀ ਤੇ ਪਸ਼ੂਆਂ ਦੇ ਕਿੱਤੇ ਨੂੰ ਪ੍ਰਮੋਟ ਕਰਨ ਵਾਸਤੇ, ਖਾਸ ਕਰਕੇ ਬੱਕਰੀ ਪਾਲਣ ਕਿੱਤੇ ਨੂੰ ਪ੍ਰਮੋਟ ਕਰਕੇ ਜਿਹੜਾ ਇਹ ਮੁਕਾਬਲਾ ਕਰਵਾਇਆ ਗਿਆ ਸੀਗਾ।
ਹੁਣ ਤੁਸੀਂ ਦੇਖੋ ਗੁਰਮੀਤ ਸਿੰਘ ਖੁੱਡੀਆਂ ਜੀ
ਇਸ ਕੰਪੀਟੀਸ਼ਨ ਨੂੰ ਸਰਦਾਰ ਬਲਦੇਵ ਸਿੰਘ ਬਾਈ ਧੀਰੇ ਵਰਗੇ, ਬਾਈ ਕਾਲੇ ਵਰਗੇ, ਲਵਪ੍ਰੀਤ ਵਰਗੇ, ਇਹਨਾਂ ਨੇ ਕਾਫੀ ਸਮੇਂ ਤੋਂ, ਖਾਸ ਕਰਕੇ ਡਾਕਟਰ ਅਰੁਣਵੀਰ ਜੀ, ਉਹ ਕਾਫੀ ਸਮੇਂ ਤੋਂ ਲੱਗੇ ਨੇ। ਸਾਡੇ ਦਰਮਿਆਨ ਖੇਤੀਬਾੜੀ ਮੰਤਰੀ ਤੇ ਪਸ਼ੂ ਪਾਲਣ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਪਹੁੰਚ ਚੁੱਕੇ ਆ। ਉਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਨੂੰ ਕਿਹਾ ਜਾਂਦਾ ਤੇ ਬਹੁਤ ਬਹੁਤ ਧੰਨਵਾਦ, ਜਿਹੜਾ ਆਪਦਾ ਕੀਮਤੀ ਸਮੇਂ ਨੂੰ ਕੱਢ ਕੇ ਇਸ ਇਸ ਬੀਟਲ ਬਰੀਡਰ ਕਲੱਬ ਕਲੱਬ ਵੱਲੋਂ ਕੀਤੀ ਗਈ ਬੇਨਤੀ ਦੇ ਮੱਦੇਨਜ਼ਰ ਉਹ ਇਸ
ਹਾਂਜੀ।
ਮ- ਮੁਕਾਬਲਿਆਂ ਦੇ ਵਿੱਚ ਆਪਣੇ ਜਿਹੜੇ ਕੀਮਤੀ ਸਮੇਂ ਨੂੰ ਕੱਢ ਕੇ ਪਹੁੰਚਿਆ, ਉਹਨਾਂ ਨੂੰ ਜੀ ਆਇਆਂ। ਪੂਰੀ ਬੀਟਲ ਬਰੀਡਰ ਗਰੁੱਪ ਵੱਲੋਂ ਉਹਨਾਂ ਨੂੰ ਜੀ ਆਇਆਂ ਤੇ ਧੰਨਵਾਦ ਕੀਤਾ, ਜਿਹੜਾ ਆਪਦਾ ਸਮਾਂ ਕੱਢ ਕੇ ਇਸ ਕੰਪੀਟੀਸ਼ਨ ਦਾ ਹਿੱਸਾ ਬਣੇ ਆ। ਵੀਰੇ, ਜਲਦੀ ਜਲਦੀ ਅੱਠ ਦੰਦ ਬੱਕਰੀਆਂ ਲਿਆਓ। ਮੰਤਰੀ ਸਾਹਿਬ ਵੀ ਪਹੁੰਚ ਚੁੱਕੇ, ਉਹਨਾਂ ਨੂੰ ਵੀ ਦਰਸ਼ਨ ਕਰਾਈਏ। ਤੁਹਾਡੀਆਂ ਇਹ ਟੌਪ ਦੀ ਬਰੀਡ ਜਿਹੜੀ ਹੈਗੀ ਆ, ਅੱਠ ਦੰਦ ਬੱਕਰੀਆਂ ਜਲਦੀ ਲਿਆਓ ਬਈ। ਇੱਕ ਸੌ ਉਣਹੱਤਰ ਨੰਬਰ ਟੋਕਨ, ਟੋਕਨ ਨੰਬਰ ਇੱਕ ਸੌ ਉਣਹੱਤਰ। ਰੁਕ ਜਾਓ ਜੀ ਇੱਕ ਮਿੰਟ।
ਤੁਹਾਡਾ ਪਿੰਡ ਇਹੀ ਹੈ?
ਹਾਂਜੀ, ਇਹੀ ਪਿੰਡ ਹੈ।
ਐਮਐਲਏ ਕਦੋਂ ਖਾ ਕੇ ਚਲੇ ਗਏ?
ਉਹ ਢਾਈ ਵਜੇ ਚਲੇ ਗਏ ਸੀ।
ਬੱਚੇ ਜਦੋਂ ਉਦੋਂ ਵੀਹ ਸੀ।
ਸੱਤਵੀਂ ਪੋਜੀਸ਼ਨ ਇੱਕ ਸੌ ਉਣਹੱਤਰ ਨੰਬਰ ਟੋਕਨ ਦੀ ਤੇ ਛੇਵੀਂ ਪੋਜੀਸ਼ਨ ਟੋਕਨ ਨੰਬਰ ਚਾਰ।
ਸਰ ਦੇਖੋ ਸਾਹਮਣੇ, ਸਰ ਦੇਖੋ ਸਾਹਮਣੇ।
ਬਈ ਇੱਕ ਸਲਿੱਪ ਲੈ ਲਓ। ਤੀਜੇ ਨੰਬਰ ਤੇ ਜਿਹੜਾ ਜਾਨਵਰ ਆਇਆ ਸੀਗਾ ਗੱਦਾ ਸਿੰਘ ਸ਼ੇਰਪੁਰ ਛੋਟੀ ਦਾ। ਹੈਲੋ, ਇੱਕ ਸੌ ਤਰਵੰਜਾ ਨੰਬਰ ਟੋਕਨ। ਮੇਜਰ ਸਿੰਘ ਜੀ, ਤੁਸੀਂ ਇੱਧਰ ਦੋ ਮਿੰਟ ਰੋਕੋਗੇ? ਹੈਲੋ। ਦੇ ਖੇਤੀਬਾੜੀ ਅਤੇ ਪਸ਼ੂ ਪਾਲਣ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਜੋ ਕਿ ਇੱਕ ਜ਼ਮੀਨ ਨਾਲ ਜੁੜੇ ਹੋਏ ਲੀਡਰ ਨੇ। ਕੁਝ ਲੀਡਰ ਹੁੰਦੇ ਨੇ ਕਿ ਉਹ ਕਿਸੇ ਨੂੰ ਮਾੜੇ ਮੋਟੇ ਬੰਦੇ ਨੂੰ ਨੇੜੇ ਵੀ ਨਹੀਂ ਲੱਗਣ ਦਿੰਦੇ। ਸਾਡੀ ਪਹਿਲੀ ਮੁਲਾਕਾਤ ਸੀ, ਖੁੱਡੀਆਂ ਸਾਹਿਬ ਬਾਰੇ ਸੁਣਿਆ ਬਹੁਤ ਕੁਝ ਸੀ, ਬੜੇ ਵਿਸਥਾਰ ਦੇ ਨਾਲ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਸਾਡੇ ਨਾਲ ਇਹਨਾਂ ਨੇ ਉਸੇ ਦਿਨ ਹੀ ਆਉਣ ਦਾ ਵਾਅਦਾ ਕੀਤਾ ਸੀ। ਬੇਸ਼ੱਕ ਅੱਜ ਇਹਨਾਂ ਦੇ ਬਹੁਤ ਰੁਝੇਵੇਂ ਜ਼ਿਆਦਾ ਸੀਗੇ, ਪਰ ਫਿਰ ਵੀ ਇਹਨਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਡੇ ਲਈ ਸਮਾਂ ਕੱਢਿਆ। ਮੈਂ ਇਹਨਾਂ ਨੂੰ ਬਹੁਤ ਬਹੁਤ ਬੀਟਲ ਬਰੀਡਰਸ ਕਲੱਬ ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ।
ਖੁੱਡੀਆਂ ਸਾਹਿਬ, ਅਸੀਂ ਤੁਹਾਡੇ ਕੋਲ ਕਿਸੇ ਦਿਨ ਫਿਰ ਆਵਾਂਗੇ। ਸਾਡੇ ਇੱਥੇ ਵੈਟਰਨਰੀ ਹਸਪੀਟਲ ਜਿਹੜਾ ਜੀ, ਉਹਦੇ ਨਾਲ ਦਸ ਬਾਰਾਂ ਪਿੰਡ ਹੋਰ ਅਟੈਚ ਨੇ, ਪਰ ਉੱਥੇ ਇੱਕ ਵੀ ਡਾਕਟਰ ਅਪਾਇੰਟ ਨਹੀਂ ਹੈਗਾ ਜੀ, ਜਿਸ ਦੇ ਕਾਰਨ ਸਾਡੇ ਪਿੰਡ ਨੂੰ ਤੇ ਸਾਰੇ ਇਲਾਕੇ ਨੂੰ ਜਿਵੇਂ ਸੀਮਨ ਸਪਲਾਈ ਇੱਥੋਂ ਹੀ ਸਾਰੇ ਪਿੰਡਾਂ ਨੂੰ ਹੋਣਾ ਹੁੰਦਾ ਜੀ, ਪਰ ਇੱਕ ਵੀ ਮੁਲਾਜ਼ਮ ਸਾਡੇ ਉਸ ਬਿਲਡਿੰਗ ਸਾਡੇ ਬਣੀ ਵੀ ਹੈ ਜੀ ਬਹੁਤ ਵਧੀਆ, ਤੇ ਪਰ ਉੱਥੇ ਇੱਕ ਵੀ ਡਾਕਟਰ ਨਹੀਂ। ਸਾਡੀ ਉਹ ਡਿਮਾਂਡ ਪੂਰੀ ਕੀਤੀ ਜਾਵੇ। ਇਸੇ ਤਰ੍ਹਾਂ ਹੀ ਅਸੀਂ ਇਸ ਐਸੋਸੀਏਸ਼ਨ ਦੀਆਂ ਕੁਝ ਲੋੜਾਂ ਨੇ ਜਿਹਨੂੰ ਅਸੀਂ ਸਰਕਾਰ ਦੇ ਨਾਲ ਰਲ ਕੇ, ਯੂਨੀਵਰਸਿਟੀ ਦੇ ਨਾਲ ਰਲ ਕੇ ਬੱਕਰੀ ਪਾਲਣ ਦੇ ਕਿੱਤੇ ਨੂੰ ਅੱਗੇ ਲਿਜਾਣਾ ਚਾਹਾਂਗੇ। ਸੋ ਅਸੀਂ ਤੁਹਾਡੇ ਤੋਂ ਫਿਰ ਕਿਸੇ ਦਿਨ ਆਵਾਂਗੇ ਤੁਹਾਡੇ ਕੋਲ ਜੀ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਚਾਹੂੰਗਾ ਤੁਸੀਂ ਬੱਕਰੀ ਪਾਲਕ ਵੀਰਾਂ ਨਾਲ ਦੋ ਸ਼ਬਦ ਸਾਂਝੇ ਕਰੋ। ਧੰਨਵਾਦ ਜੀ।
ਸਭ ਤੋਂ ਪਹਿਲਾਂ ਗੁਰੂ ਦੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਬਲਦੇਵ ਸਿੰਘ ਜੀ ਸੰਧੂ ਸਾਹਿਬ ਜਿਹੜੇ ਪ੍ਰਧਾਨ ਨੇ ਐਸੋਸੀਏਸ਼ਨ ਦੇ, ਔਰ ਉਹਨਾਂ ਦੇ ਨਾਲ ਦੇ ਸਾਥੀ ਬੱਕਰੀ ਪਾਲਕ ਜਿਹੜੇ ਇਸ ਕੰਪੀਟੀਸ਼ਨ ਵਿੱਚ ਜਿਨ੍ਹਾਂ ਨੇ ਹਿੱਸਾ ਲਿਆ, ਸਾਰਿਆਂ ਨੂੰ ਅੱਜ ਦੇ ਇਸ ਦਿਨ ਦੀ ਬਹੁਤ ਬਹੁਤ ਮੁਬਾਰਕ। ਮੇਰੇ ਕੋਲੇ ਪ੍ਰਧਾਨ ਜੀ ਹੋਰੀ ਗਏ ਸਨ ਕਿ ਅਸੀਂ ਇਹ ਮੇਲਾ ਕਰਨਾ ਚਾਹੁੰਦੇ ਹਾਂ। ਮੈਂ ਉਸ ਦਿਨ ਵਾਅਦਾ ਕੀਤਾ ਸੀ ਮੈਂ ਜ਼ਰੂਰ ਆਊਂਗਾ, ਪਰ ਅੱਜ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ ਵੀ ਐਤਵਾਰ ਦੇ ਕੋਲ ਉਸ ਦਿਨ ਜਿਹਨੇ ਗੱਲ ਤਰੀਕ ਦੀ ਸੀ, ਮੈਨੂੰ ਪਤਾ ਨਹੀਂ ਸੀ ਕਿ ਐਤਵਾਰ ਆ ਜਾਣਾ। ਐਤਵਾਰ ਵਾਲੇ ਦਿਨ ਮੇਰੇ ਆਪਦੇ ਇਲਾਕੇ 'ਚ ਹੀ ਕਈ ਫੰਕਸ਼ਨ ਸੀ, ਦੋ ਤਿੰਨ ਇਹੋ ਜਿਹੀਆਂ ਮਰਗਾਂ ਦੇ ਉਹ ਡੈਥ ਕਰਕੇ ਜਾਣਾ ਜ਼ਰੂਰੀ ਬਣ ਜਾਂਦਾ, ਉੱਥੇ ਲੇਟ ਹੋ ਗਿਆ। ਤੇ ਮੈਂ ਆ ਕੇ ਤੁਹਾਡੇ ਲੇਟ ਆ ਕੇ ਦਰਸ਼ਨ ਕੀਤੇ ਹੈ, ਇਸ ਗੱਲ ਦੀ ਮਾਫੀ ਵੀ ਚਾਹੂੰਗਾ। ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਜਦੋਂ ਇਹ ਸੋਹਣੇ ਸੋਹਣੇ ਜਾਨਵਰ ਵੇਖੇ ਹੈ, ਕਿੰਨੇ ਚਾਵਾਂ ਨਾਲ ਤੁਸੀਂ ਲੋਕਾਂ ਨੇ ਪਾਲੇ ਹੈ। ਇਹ ਜਿਹੜੀ ਜਾਗ ਜੇ ਸਾਰੇ ਪੰਜਾਬ ਨੂੰ ਲੱਗ ਜੇ ਤਾਂ ਆਪਣੇ ਵਰਗਾ ਸ਼ਾਇਦ ਕੋਈ ਸੂਬਾ ਤੇ ਲੋਕ ਅਮੀਰ ਹੋਣਗੇ, ਕਿਉਂਕਿ ਚਾਹੇ ਧੰਦਾ ਛੋਟਾ ਲੱਗਦਾ ਪਰ ਇਹਦਾ ਨਤੀਜਾ ਬਹੁਤ ਵੱਡਾ ਹੈ। ਅਸੀਂ ਇਹਨੂੰ ਆਪਣੇ ਪਿਆਰ ਨਾਲ, ਚਾਅ ਨਾਲ ਸਾਡੇ ਖੇਤੀ ਕਰਨ ਵਾਲੇ ਸੱਜਣਾਂ ਦੇ ਲਈ ਤਾਂ ਬਹੁਤ ਵਰਦਾਨ ਹੋ ਸਕਦਾ ਕਿ ਅਸੀਂ ਨਾਲ ਪਸ਼ੂ ਪਾਲਣ ਦਾ ਧੰਦਾ ਵੀ ਸ਼ੁਰੂ ਕਰੀਏ। ਅਸੀਂ ਖੇਤੀ ਦੀ ਆਮਦਨ ਇੱਕ ਥਾਂ ਸਾਡੀ ਆ ਕੇ ਰੁਕੀ ਹੈ, ਪਰ ਇਹਨਾਂ ਜਿਹੜੀ ਜਾਨਵਰਾਂ ਦੀ ਹੈ, ਚਾਹੇ ਬੱਕਰੇ ਬੱਕਰੀਆਂ, ਘੋੜੇ ਘੋੜੀਆਂ ਔਰ ਮੱਝਾਂ ਗਾਵਾਂ, ਇਹ ਜੀ ਇਹਨਾਂ ਸਾਰੇ ਜਿਹੜੇ ਕਾਰੋਬਾਰ ਨੂੰ ਪੂਰੇ ਚਾਅ ਨਾਲ ਤੇ ਲਗਨ ਨਾਲ ਚਲਾਈਏ। ਜਿੱਥੇ ਸਾਡੇ ਘਰ ਦੀ ਆਰਥਿਕਤਾ ਸੁਧਰਦੀ ਸੁਧਰਦੀ ਹੈ, ਉੱਥੇ ਸਾਰੇ ਪੰਜਾਬ ਲਈ ਬਹੁਤ ਵੱਡਾ ਇਹਦਾ ਫਾਇਦਾ ਹੋਣਾ ਹੈ ਔਰ ਅਸੀਂ ਵੀ ਖੁਸ਼ਹਾਲੀ ਵਿੱਚ ਆ ਕੇ ਚੰਗਾ ਜੀਵਨ ਜਿਉ ਸਕਦੇ ਹਾਂ ਔਰ ਸਾਰੇ ਘਰ ਦੇ ਜਿਹੜੇ ਜੀ ਹੁੰਦੇ ਆ, ਉਹ ਵੀ ਇਹਦੇ ਵਿੱਚ ਇੱਕ ਦੂਸਰੇ ਦੀ ਮਦਦ ਕਰ ਸਕਦੇ ਆ। ਸੋ ਜਿਹੜੀਆਂ ਦਿੱਕਤਾਂ ਤਕਲੀਫਾਂ ਤੁਸੀਂ ਜਦੋਂ ਜਿਵੇਂ ਜਿਵੇਂ ਲੈ ਕੇ ਆਓਗੇ, ਚਾਹੇ ਯੂਨੀਵਰਸਿਟੀ ਤੱਕ, ਚਾਹੇ ਗਵਰਨਮੈਂਟ ਰਾਹੀਂ, ਉਹ ਤੁਹਾਡੀ ਜਿੱਥੇ ਵੀ ਜਿਵੇਂ ਵੀ ਇਮਦਾਦ ਕੀਤੀ ਜਾ ਸਕਦੀ ਹੋਵੇ ਕਰੂੰਗਾ। ਮੇਰੇ ਧਿਆਨ ਵਿੱਚ ਤੁਸੀਂ ਲਿਆਂਦਾ ਕਿ ਇੱਥੋਂ ਦਾ ਹਸਪਤਾਲ ਹੈ, ਉਹਦੀ ਬਿਲਡਿੰਗ ਸਭ ਕੁਝ ਹੈ ਔਰ ਉਹਦੇ 'ਚ ਡਾਕਟਰ ਨਹੀਂ। ਉਹ ਜਲਦੀ ਮੈਂ ਇਹਦਾ ਇੰਤਜ਼ਾਮ ਤੁਹਾਡਾ ਜਿਵੇਂ ਜਿਵੇਂ ਵੀ ਜਿਹੜੇ ਜਿਹੜੇ ਬੰਦਿਆਂ ਦੀ ਲੋੜ ਹੋਈ ਜ਼ਰੂਰ ਕਰਵਾ ਦੇਣਾ, ਕਿਉਂਕਿ ਜਿਵੇਂ ਤੁਸੀਂ ਦੱਸਿਆ ਕਈ ਪਿੰਡਾਂ ਨੂੰ ਇਹਦੇ ਨਾਲ ਫਾਇਦਾ ਹੁੰਦਾ ਸੀ ਤੇ ਪਹਿਲਾਂ ਅਸਲ ਵਿੱਚ ਡਾਕਟਰ ਬਹੁਤ ਘੱਟ ਸੀ, ਹੁਣ ਦੋ ਸੌ ਨਵੇਂ ਵੀ ਭਰਤੀ ਕੀਤੇ ਆ ਔਰ ਹੋਰ ਵੀ ਕਰ ਰਹੇ ਆ। ਸੋ ਜਿਹਦੇ ਨਾਲ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਮੇਰੀ ਜਿਹੜੀ ਆਪ ਦੀ ਔਰ ਪੰਜਾਬ ਸਰਕਾਰ ਦੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਕਿ ਅਸੀਂ ਜੇ ਸੂਬੇ ਨੂੰ ਗਾਂਹ ਲਿਜਾ ਸਕਦੇ ਹਾਂ ਤਾਂ ਸਾਡੇ ਲਈ ਖੇਤੀਬਾੜੀ ਇੱਕ ਮੁੱਖ ਧੰਦਾ ਹੈ, ਉਹਦੇ ਵਿੱਚ ਸੁਧਾਰ ਲਿਆਉਣਾ ਤੇ ਉਹਦੇ ਨਾਲ ਹੀ ਜੇ ਅਸੀਂ ਉਹਦੇ ਵਿੱਚੋਂ ਕੁਝ ਹੋਰ ਵੱਧ ਮੁਨਾਫਾ ਕਮਾਉਣ ਦੇ ਵੱਲ ਵਧੀਏ ਤਾਂ ਸਾਨੂੰ ਇਹ ਨਾਲਲਾ ਜਿਹੜਾ ਸਹਾਇਕ ਧੰਦਾ ਬੋਲਿਆ ਜਾਂਦਾ ਹੈ ਪਸ਼ੂ ਪਾਲਣ ਵਿੱਚੋਂ, ਚਾਹੇ ਕਿਸੇ ਵੀ ਤਰ੍ਹਾਂ ਦੇ ਜਾਨਵਰ ਰੱਖ ਕੇ। ਵੈਸੇ ਮੈਂ ਤਾਂ ਇਹ ਗੁਜ਼ਾਰਿਸ਼ ਕਰੂੰਗਾ ਕਿ ਹੌਲੀ ਹੌਲੀ ਸਾਰੇ ਰਲਾ ਕੇ ਰੱਖਣੇ ਚਾਹੀਦੇ ਹੈ। ਮੈਂ ਹੁਣੇ ਘੋੜਿਆਂ ਵਾਲੇ ਮੰਡੀ ਚੋਂ ਆਇਆ, ਮੈਨੂੰ ਬਹੁਤ ਚੰਗਾ ਲੱਗਦਾ ਜਦੋਂ ਇਹ ਸੁਣਦਾ ਵੀ ਸਾਡੇ ਆਮ ਲੋਕਾਂ ਕੋਲੇ, ਜ਼ਿਮੀਂਦਾਰ ਲੋਕਾਂ ਕੋਲੇ ਕਰੋੜਾਂ ਤੱਕ ਦੇ ਘੋੜੇ, ਕਈ ਕਈ ਲੱਖ ਦੀ ਬੱਚੇ ਹੋ ਜਾਂਦੇ ਆ ਤੇ ਉਹ ਜੇ ਉਹ ਲੋਕ ਆਪਣਾ ਜੀਵਨ ਸੁਧਾਰਦੇ ਤਾਂ ਸਾਡੇ ਪੰਜਾਬ ਵਿੱਚ ਵੀ ਹਿੱਸਾ ਪਾਉਂਦੇ ਆ, ਸਾਨੂੰ ਵੀ ਖੁਸ਼ੀ ਹੈ। ਉਸੇ ਤਰ੍ਹਾਂ ਜੇ ਇਹ ਛੋਟੇ ਕਾਰੋਬਾਰ ਦੇ ਨਾਲ ਵੱਡਾ ਕਾਰੋਬਾਰ ਵੀ ਹੌਲੀ ਹੌਲੀ ਸ਼ੁਰੂ ਕੀਤਾ ਜਾ ਸਕਦਾ, ਜਿਹਦੇ ਨਾਲ ਅਸੀਂ ਆਪਣਾ ਜੀਵਨ ਬਹੁਤ ਵਧੀਆ ਸੁਧਾਰ ਸਕਦੇ ਹਾਂ। ਮੈਂ ਨੌਜਵਾਨਾਂ ਨੂੰ ਖਾਸ ਕਰਕੇ ਇਹ ਅਪੀਲ ਕਰੂੰਗਾ ਕਿ ਅਸੀਂ ਕਿਸੇ ਹੋਰ ਵੱਲ ਨਾ ਵੇਖੀਏ, ਅਸੀਂ ਆਪਣੇ ਧੰਦਿਆਂ ਵੱਲ ਹੀ ਵੇਖੀਏ, ਇਹਨੂੰ ਵਧੀਆ ਸਵਾਰ ਸਕਦੇ ਹਾਂ। ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ ਤੇ ਉਹਦੇ ਨਾਲ ਇਹਨਾਂ ਦੀਆਂ ਜਿਹੜੀਆਂ ਨਵਾਂ ਸਮਾਂ ਆ ਜਾਂਦਾ, ਬਿਮਾਰੀਆਂ, ਉਹਦੀ ਰੋਕਥਾਮ, ਉਹਦੀਆਂ ਦਵਾਈਆਂ, ਉਹਦੀ ਵੈਕਸੀਨੇਸ਼ਨ ਜੋ ਵੀ ਹੈ, ਉਹਦੇ ਲਈ ਉਹ ਧਿਆਨ ਕਰ ਸਕਦੇ ਆ, ਪਰ ਧਿਆਨ ਕਰਨ ਵਾਸਤੇ ਜ਼ਰੂਰ ਲਗਨ ਬਣਾਉਣੀ ਚਾਹੀਦੀ ਹੈ। ਮੈਂ ਅੱਜ ਦੇ ਦਿਨ ਦੀ ਸਾਰਿਆਂ ਨੂੰ ਤੁਹਾਨੂੰ ਮੁਬਾਰਕ ਦਿੰਦਾ ਕਿ ਤੁਸੀਂ ਵੱਡਾ ਉਪਰਾਲਾ ਕਰਕੇ ਬਹੁਤ ਸਾਰੇ ਲੋਕਾਂ ਦਾ ਇਹਦੇ ਵਿੱਚ ਹਿੱਸਾ ਪਵਾਇਆ, ਜਿਹਦੇ ਨਾਲ ਸਾਡੇ ਲੋਕ ਹੋਰ ਵੀ ਇਸ ਧੰਦੇ ਨੂੰ ਅੱਗੇ ਵਧਾਉਣ ਦੇ ਲਈ ਕਾਮਯਾਬ ਹੋਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਖੁੱਡੀਆਂ ਸਾਹਿਬ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਰੁਝੇਵੇਂ ਦੇ ਵਿੱਚੋਂ ਟਾਈਮ ਕੱਢਿਆ ਤੇ ਇੱਥੇ ਪਹੁੰਚੇ। ਖੁੱਡੀਆਂ ਸਾਹਿਬ ਪੰਜਾਬ ਦੇ ਲਗਭਗ ਹਰ ਕੋਨੇ ਚੋਂ ਤਾਂ ਇੱਥੇ ਬੱਕਰੀ ਪਾਲਕ ਪਹੁੰਚੇ ਹੀ ਪਹੁੰਚੇ, ਹਰਿਆਣਾ ਤੇ ਰਾਜਸਥਾਨ ਤੋਂ ਵੀ ਬੱਕਰੀ ਪਾਲਕ ਚੱਲ ਕੇ ਇਸ ਮੇਲੇ ਦਾ ਸ਼ਿੰਗਾਰ ਬਣੇ ਨੇ। ਸਾਰੇ ਜਿੰਨੇ ਇੱਥੇ ਆਏ ਨੇ, ਪੰਜਾਬ ਦੇ ਸਾਰੇ ਹੀ ਲੀਡਰ ਇੱਥੇ ਲਗਭਗ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੁਣ ਮੰਤਰੀ ਸਾਹਿਬ ਦਾ ਸਨਮਾਨ ਕੀਤਾ ਜਾਣਾ ਜੀ, ਸਨਮਾਨ ਚਿੰਨ੍ਹ ਤੇ ਲੋਈ ਲੈ ਕੇ ਆਇਓ। ਫਿਰ ਵੀ ਉਹ ਸਾਡੇ ਕੋਲੇ ਲੇਟ ਪਹੁੰਚੇ ਬੇਸ਼ੱਕ, ਪਰ ਜ਼ਰੂਰ ਆਏ। ਇਸ ਦੇ ਨਾਲ ਹੀ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਜਤਿੰਦਰਪਾਲ ਸਿੰਘ ਜੀ ਗਿੱਲ, ਉਹ ਵੀ ਸਪੈਸ਼ਲੀ ਤੌਰ ਤੇ ਆਏ। ਡਾਕਟਰ ਰਵਿੰਦਰ ਰਵਿੰਦਰ ਗਰੇਵਾਲ, ਡਾਇਰੈਕਟਰ ਪ੍ਰਸਾਰ ਸਿੱਖਿਆ, ਉਹ ਵੀ ਸਾਡੇ ਕੋਲੇ ਪਹੁੰਚੇ। ਚੀਫ ਐਗਰੀਕਲਚਰ ਅਫਸਰ ਲੁਧਿਆਣਾ ਪਹੁੰਚੇ। ਆਤਮਾ ਦੇ ਹੈੱਡ ਡਾਕਟਰ ਖੇੜਾ ਸਾਹਿਬ ਨੇ ਆਉਣਾ ਸੀ, ਪਰ ਉਹਨਾਂ ਦੀ ਸਿਹਤ ਥੋੜ੍ਹੀ ਖਰਾਬ ਸੀ, ਉਹ ਨਹੀਂ ਆ ਸਕੇ। ਡਿਪਟੀ ਡਾਇਰੈਕਟਰ ਪਸ਼ੂ ਪਾਲਣ ਸਾਡੇ ਕੋਲੇ ਪਹੁੰਚੇ। ਹੋਰ ਵੀ ਕਿਹੜੇ ਕਿਹੜੇ ਸੱਜਣਾਂ ਦਾ ਮੈਂ ਨਾਮ ਲਵਾਂ, ਸਾਰੇ ਇੱਥੇ ਸਾਡੇ ਕੋਲੇ ਪਹੁੰਚੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ। ਸਭ ਤੋਂ ਵੱਡੀ ਗੱਲ ਕਿ ਬੱਕਰੀ ਪਾਲਕਾਂ ਨੇ ਇੰਨੇ ਕੁ ਵਧੀਆ ਢੰਗ ਦੇ ਨਾਲ, ਅਸੀਂ ਆਮ ਮੇਲਿਆਂ ਤੇ ਦੇਖਦੇ ਹਾਂ ਕਿ ਛੋਟੀ ਛੋਟੀ ਗੱਲ ਤੇ ਝਗੜਾ ਕਰਦੇ ਨੇ, ਪਰ ਅਸੀਂ ਇਹਨਾਂ ਨੂੰ ਇੱਕ ਬੜਾ ਪਾਰਦਰਸ਼ੀ ਰੱਖਿਆ ਜਿਹੜਾ ਸੀਗਾ, ਜੱਜਮੈਂਟ ਸੀਗੀ। ਸਾਰੇ ਮੁਕਾਬਲੇ ਬੜੇ ਵਧੀਆ ਹੋਏ ਨੇ ਤੇ ਹੁਣ ਵੀ ਵਧੀਆ ਹੋਣਗੇ। ਸਾਡੀ ਇਹੀ ਪਹਿਲ ਸੀ ਕਿ ਅਸੀਂ ਪਾਰਦਰਸ਼ੀ ਮੁਕਾਬਲੇ ਕਰਾਵਾਂਗੇ। ਅਸੀਂ ਆਪਣੇ ਜਾਨਵਰ ਐਂਟਰ ਨਹੀਂ ਕੀਤੇ। ਜਿਹੜੇ ਅਸੀਂ ਇਸ ਮੇਲੇ ਦੇ ਵਿੱਚ ਮੇਨ ਪ੍ਰਬੰਧਕ ਸੀ, ਅਸੀਂ ਪਹਿਲਾਂ ਹੀ ਅਨਾਉਂਸ ਕਰਤਾ ਸੀ ਕਿ ਅਸੀਂ ਆਪਣੇ ਜਾਨਵਰ ਇਸ ਮੇਲੇ ਦੇ ਵਿੱਚ ਪਾਰਟਿਸਿਪੇਟ ਨਹੀਂ ਕਰਾਵਾਂਗੇ, ਕਿਉਂਕਿ ਫਿਰ ਅਗਲੇ ਨੂੰ ਹੋ ਜਾਂਦਾ ਇਹਨਾਂ ਨੇ ਮੇਲਾ ਕਰਾਇਆ ਸੀ, ਜੇ ਬਾਈ ਚਾਂਸ ਵੀ ਜਾਨਵਰ ਨੰਬਰ ਤੇ ਆਵੇ ਕਿ ਇਹਨਾਂ ਨੇ ਆਪ ਹੀ ਇਨਾਮ ਰੱਖ ਲਏ। ਇਸ ਕਰਕੇ ਅਸੀਂ ਆਪਣੇ ਜਾਨਵਰਾਂ ਨੂੰ ਪਾਰਟਿਸਿਪੇਟ ਨਹੀਂ ਕਰਾਇਆ ਇਸ ਮੇਲੇ ਦੇ ਵਿੱਚ, ਤਾਂ ਕਿ ਅਸੀਂ ਪਾਰਦਰਸ਼ੀ ਢੰਗ ਨਾਲ ਕਿਸੇ ਦੇ ਮਨ 'ਚ ਵੀ ਨਾ ਜਾਵੇ ਕਿ ਇਹਨਾਂ ਨੇ ਆਪਦੇ ਜਾਨਵਰ ਨੂੰ ਜਿਤਾ ਲਿਆ। ਸੋ ਜੱਜਾਂ ਲਈ ਵੀ ਬੜਾ ਔਖਾ ਹੋਇਆ ਖੜਾ, ਜਿਹੜੇ ਆਹ ਅਠਾਰਾਂ ਉੱਨੀ ਜਾਨਵਰ ਅੰਦਰ ਨੇ ਵੀ ਕਿਹਨੂੰ ਆ, ਕਿਸੇ ਨੇ ਮਾੜੇ ਮੋਟੇ ਉਹਦੇ ਨਾਲ ਬਾਹਰ ਜਾਣਾ, ਪਰ ਉਹਦੇ ਲਈ ਉਹ ਵਧਾਈ ਦੇ ਪਾਤਰ ਹੋ ਜਿਹੜੇ ਤੁਸੀਂ ਸਾਰੇ ਅੰਦਰ ਖੜੇ ਹੋ, ਕਿਉਂਕਿ ਤੁਸੀਂ ਨੰਬਰਾਂ ਚੋਂ ਸਾਰੇ, ਬਸ ਮਾੜਾ ਮੋਟਾ ਫਰਕ ਪੈਣਾ ਜਿਹਨੂੰ ਪੈਣਾ।
ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਸ ਮੇਲੇ ਨੂੰ ਸਫਲ ਬਣਾਉਣ ਲਈ। ਜਿਹੜੇ ਮੇਰੇ ਇੱਥੇ ਛੋਟੇ ਵੱਡੇ ਵੀਰ ਦਿਨ ਭਰ ਰਾਤ ਇੱਕ ਕੀਤਾ, ਜਿਸ ਦਿਨ ਪਹਿਲੇ ਦਿਨ ਆਏ ਸੀ ਕਾਲੇ, ਤੁਸੀਂ ਦੇਖਿਆ ਹੋਣਾ ਸਟੇਡੀਅਮ ਦੀ ਕੀ ਹਾਲਤ ਸੀ ਤੇ ਕਿੰਨਾ ਸ਼ਿੰਗਾਰਤਾ ਹਨਾ ਸਾਰਿਆਂ ਨੇ, ਜਿਨ੍ਹਾਂ ਨੇ ਪਿਛਲੇ ਦਿਨਾਂ ਇਸ ਨੂੰ ਮੇਲੇ ਨੂੰ ਰੰਗ ਬੰਨ੍ਹਤਾ ਤੇ ਬੜੇ ਵਧੀਆ ਢੰਗ ਨਾਲ ਕਰਾਇਆ। ਮੇਰੇ ਕੋਲ ਦਸ ਬਾਰਾਂ ਦਿਨਾਂ ਦੀ ਕਾਲ ਤੇ ਆਪਾਂ ਇਹ ਮੇਲਾ ਕੀਤਾ। ਅਗਲੀ ਵਾਰ ਅਸੀਂ ਕੋਸ਼ਿਸ਼ ਕਰਾਂਗੇ, ਹੁਣ ਹੀ ਕੁਝ ਦਿਨਾਂ ਦੇ ਵਿੱਚ ਅਸੀਂ ਅਨਾਉਂਸ ਕਰ ਦਿਆਂਗੇ। ਤੁਹਾਡਾ ਪਿਆਰ ਚਾਹੀਦਾ ਵੀ ਅਗਲਾ ਮੇਲਾ ਕਿੰਨੀ ਤਰੀਕ ਨੂੰ ਹੋਊਗਾ। ਹਰ ਸਾਲ ਬਾਬੇ ਨੇ ਕਿਰਪਾ ਕੀਤੀ ਤਾਂ ਹਰ ਸਾਲ ਇਹ ਮੇਲਾ ਆਪਾਂ ਕਰਵਾਇਆ ਕਰਾਂਗੇ ਤੇ ਇਸ ਤੋਂ ਵੱਧ ਚੜ੍ਹ ਕੇ ਕਰਾਇਆ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ, ਜਿਹੜੇ ਸੱਜਣ ਇੱਥੇ ਆਏ ਨੇ, ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਜਿਹੜੇ ਦੇਖਣ ਆਏ ਨੇ, ਜਿਨ੍ਹਾਂ ਜਿਨ੍ਹਾਂ ਸੱਜਣਾਂ ਨੇ ਸਹਿਯੋਗ ਕੀਤਾ, ਉਹਨਾਂ ਦਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਪਾ ਕੇ ਇੱਥੇ ਆਏ ਨੇ, ਜੋ ਸਾਡਾ ਪੰਜਾਬੀਆਂ ਦਾ ਪੁਰਾਣਾ ਪਹਿਰਾਵਾ ਸੀ। ਸਾਡੀ ਇਹ ਧੀ ਇੱਥੇ ਇੱਕ ਪੰਜ ਵਾਰ ਦਾ ਚੈਂਪੀਅਨ ਛੇ ਵਾਰ ਦਾ ਹੋ ਸਕਦਾ। ਕੋਈ ਨਵਾਂ ਬੱਚਾ ਜਦੋਂ ਆ ਜਾਂਦਾ ਤੇ ਉਹਦੇ ਕੁਝ ਨਾ ਕੁਝ ਪੁਆਇੰਟ ਕਈ ਵਾਰੀ ਉਹਦੇ ਚ ਵਧੀਆ ਹੁੰਦੇ ਨੇ, ਜੱਜ ਸਾਹਿਬਾਨ ਤੁਹਾਨੂੰ ਦੱਸਣਗੇ ਕੀ ਕਾਰਨ ਸੀ, ਕੀ ਕਾਰਨ ਸੀਗਾ। ਆਪਾਂ।